ਸਤਿ ਸ੍ਰੀ ਅਕਾਲ। ਅੱਜ ਇੱਕ ਗੰਭੀਰ ਵਿਸ਼ੇ ਤੇ ਗੱਲ ਕਰਾਂਗੇ। ਉੱਤਰਾਖੰਡ ਦੇ ਉੱਤਰਕਾਸ਼ੀ ਜ਼ਿਲ੍ਹੇ 'ਚ ਨਾ ਇੱਕ ਵੱਡੀ ਕੁਦਰਤੀ ਆਫਤ ਆਈ ਹੈ।
ਹਾਂਜੀ, ਬਿਲਕੁਲ। 5 ਅਗਸਤ 2025 ਨੂੰ ਧਾਰਾਲੀ ਪਿੰਡ ਕੋਲ ਬੱਦਲ ਫਟ ਗਿਆ ਤੇ ਖੀਰ ਗੰਗਾ ਨਦੀ 'ਚ ਭਿਆਨਕ ਹੜ੍ਹ ਆ ਗਿਆ, ਨਾਲ ਹੀ ਜ਼ਮੀਨ ਖਿਸਕੀ।
ਸਾਡੇ ਕੋਲ ਇਸ ਬਾਰੇ ਕਾਫੀ ਜਾਣਕਾਰੀ ਹੈ, ਕਈ ਨਿਊਜ਼ ਰਿਪੋਰਟਾਂ ਤੋਂ।
ਹਾਂ, ਤੇ ਅੱਜ ਆਪਾਂ ਇਹੀ ਕੋਸ਼ਿਸ਼ ਕਰਨੀ ਹੈ ਕਿ ਇਹਨਾਂ ਸਰੋਤਾਂ ਦੇ ਆਧਾਰ ਤੇ ਸਮਝੀਏ ਕਿ ਅਸਲ 'ਚ ਹੋਇਆ ਕੀ, ਕਿੰਨਾ ਅਸਰ ਪਿਆ, ਬਚਾਅ ਕੰਮ ਕਿਵੇਂ ਚੱਲੇ ਤੇ ਇਸ ਦੇ ਪਿੱਛੇ ਕਾਰਨ ਕੀ ਹੋ ਸਕਦੇ ਨੇ।
ਚਲੋ ਫਿਰ ਸ਼ੁਰੂ ਕਰਦੇ ਹਾਂ। ਤਾਂ ਇਹ ਘਟਨਾ 5 ਅਗਸਤ ਦੀ ਹੈ, ਦੁਪਹਿਰ ਵੇਲੇ ਦੀ, ਕੋਈ 1:45 ਵਜੇ ਦੇ ਲਾਗੇ ਚਾਗੇ।
ਹਾਂਜੀ, ਲਗਭਗ 1:45 ਵਜੇ। ਪਹਿਲਾਂ ਧਾਰਾਲੀ ਨੇੜੇ ਖੀਰਗੰਗਾ ਦੇ ਉੱਪਰਲੇ ਇਲਾਕੇ 'ਚ ਬੱਦਲ ਫਟਿਆ। ਤੇ ਫਿਰ ਥੋੜ੍ਹੀ ਦੇਰ ਬਾਅਦ ਹੀ ਕੋਈ 16 ਕਿਲੋਮੀਟਰ ਦੂਰ ਇੱਕ ਹੋਰ ਜਗ੍ਹਾ, ਸੁੱਖੀ ਟੌਪ, ਉੱਥੇ ਵੀ ਬੱਦਲ ਫਟਣ ਦੀ ਖਬਰ ਆਈ।
ਓ, ਮਤਲਬ ਇੱਕ ਤੋਂ ਬਾਅਦ ਇੱਕ।
ਹਾਂ, ਤੇ ਇਸ ਤੋਂ ਬਾਅਦ ਫਿਰ ਪਾਣੀ, ਮਿੱਟੀ, ਮਲਬਾ ਸਭ ਬਹੁਤ ਤੇਜ਼ੀ ਨਾਲ ਧਾਰਾਲੀ ਪਿੰਡ ਵੱਲ ਆਇਆ।
ਤੇ ਜਾਨੀ ਨੁਕਸਾਨ ਦੀਆਂ ਖਬਰਾਂ ਵੀ ਨੇ।
ਹਾਂ, ਸ਼ੁਰੂਆਤੀ ਰਿਪੋਰਟਾਂ 'ਚ ਘੱਟੋ-ਘੱਟ ਪੰਜ ਮੌਤਾਂ ਦੀ ਪੁਸ਼ਟੀ ਹੋਈ ਸੀ ਤੇ 50 ਤੋਂ ਵੱਧ ਲੋਕ ਲਾਪਤਾ ਦੱਸੇ ਜਾ ਰਹੇ ਸੀ।
50 ਤੋਂ ਵੱਧ? ਇਹ ਤਾਂ ਬਹੁਤ ਵੱਡਾ ਅੰਕੜਾ ਹੈ।
ਬਿਲਕੁਲ, ਤੇ ਮਾਲੀ ਨੁਕਸਾਨ ਵੀ ਬਹੁਤ ਜ਼ਿਆਦਾ ਲੱਗ ਰਿਹਾ ਹੈ। ਕਹਿੰਦੇ ਨੇ ਕਿ 40-50 ਘਰ।
40-50 ਘਰ?
ਹਾਂ, ਤੇ ਨਾਲ 20-25 ਹੋਟਲ, ਗੈਸਟ ਹਾਊਸ ਵਗੈਰਾ, ਤੇ ਥਾਰਾਲੀ ਬਾਜ਼ਾਰ ਦਾ ਵੀ ਵੱਡਾ ਹਿੱਸਾ, ਉਹ ਸਭ ਜਾਂ ਤਾਂ ਮਲਬੇ ਹੇਠ ਆ ਗਿਆ ਜਾਂ ਪਾਣੀ 'ਚ ਰੁੜ੍ਹ ਗਿਆ।
ਮਤਲਬ ਪੂਰਾ ਪਿੰਡ ਹੀ ਇੱਕ ਤਰ੍ਹਾਂ ਨਾਲ ਤਬਾਹ ਹੋ ਗਿਆ। ਉਹ ਤਾਂ ਗੰਗੋਤਰੀ ਰੂਟ ਤੇ ਮੇਨ ਪੁਆਇੰਟ ਸੀ।
ਜੀ ਬਿਲਕੁਲ, ਇੱਕ ਅਹਿਮ ਪੜਾਅ ਸੀ ਯਾਤਰਾ ਦਾ। ਲਗਭਗ ਨਕਸ਼ੇ ਤੋਂ ਮਿਟ ਗਿਆ ਸਮਝੋ।
ਹਾਏ ਓ ਰੱਬਾ। ਇੱਕ ਚਸ਼ਮਦੀਦ ਦਾ ਬਿਆਨ ਵੀ ਸੀ ਸ਼ਾਇਦ?
ਹਾਂ, ਇੱਕ ਬੰਦੇ ਨੇ ਦੱਸਿਆ, ਕਹਿੰਦਾ ਹੋਟਲ, ਬਾਜ਼ਾਰ ਸਭ ਖਤਮ। ਮੈਂ ਤਾਂ ਆਪਣੀ ਜ਼ਿੰਦਗੀ 'ਚ ਕਦੇ ਐਸੀ ਤਬਾਹੀ ਨਹੀਂ ਦੇਖੀ। ਇਸ ਤੋਂ ਹੀ ਅੰਦਾਜ਼ਾ ਲੱਗ ਜਾਂਦਾ ਹੈ ਕਿ ਹਾਲਾਤ ਕਿੰਨੇ ਭਿਆਨਕ ਹੋਣਗੇ।
ਸੱਚੀਂ, ਸੁਣ ਕੇ ਡਰ ਲੱਗਦਾ ਹੈ।
ਤੇ ਗੱਲ ਸਿਰਫ ਧਾਰਾਲੀ ਤੱਕ ਨਹੀਂ ਰੁਕੀ। ਨੇੜੇ ਹੀ ਹਰਸਿਲ 'ਚ ਨਾ ਫੌਜ ਦਾ ਇੱਕ ਕੈਂਪ ਹੈ, ਉੱਥੇ ਵੀ ਚਿੱਕੜ ਡਿੱਗ ਪਿਆ।
ਅੱਛਾ, ਫੌਜ ਦੇ ਕੈਂਪ ਤੇ ਵੀ?
ਹਾਂਜੀ, ਤੇ ਉੱਥੇ ਵੀ 8-10 ਫੌਜੀ ਜਵਾਨਾਂ ਦੇ ਲਾਪਤਾ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ।
ਇਹ ਤਾਂ ਬਹੁਤ ਹੀ ਬੁਰਾ ਹੋਇਆ। ਤੇ ਇਸ ਸਭ ਨਾਲ ਆਵਾਜਾਈ ਦਾ ਕੀ ਬਣਿਆ? ਰਸਤੇ ਵਗੈਰਾ?
ਉਹ ਤਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ। ਗੰਗੋਤਰੀ ਧਾਮ ਨੂੰ ਜਾਣ ਵਾਲਾ ਮੇਨ ਰਸਤਾ ਕਈ ਥਾਵਾਂ ਤੋਂ ਟੁੱਟ ਗਿਆ। ਰਿਸ਼ੀਕੇਸ਼ ਉੱਤਰਕਾਸ਼ੀ ਹਾਈਵੇ ਤੇ ਅੱਗੇ ਉੱਤਰਕਾਸ਼ੀ ਹਰਸਿਲ ਵਾਲੀ ਸੜਕ, ਉਹਦੇ ਵੀ ਕਈ ਹਿੱਸੇ ਜ਼ਮੀਨ ਖਿਸਕਣ ਕਰਕੇ ਬੰਦ ਹੋ ਗਏ।
ਤੇ ਜੇ ਸੜਕਾਂ ਬੰਦ ਹੋ ਗਈਆਂ, ਫਿਰ ਤਾਂ ਬਚਾਅ ਟੀਮਾਂ ਨੂੰ ਪਹੁੰਚਣ 'ਚ ਵੀ ਦਿੱਕਤ ਆਈ ਹੋਣੀ।
ਬਿਲਕੁਲ, ਇਹ ਬਹੁਤ ਵੱਡੀ ਚੁਣੌਤੀ ਸੀ। ਪਰ ਨਾਲ ਹੀ ਨਾ ਇਸ ਤਬਾਹੀ ਦੇ ਪਿੱਛੇ ਕਾਰਨਾਂ ਦੀ ਵੀ ਗੱਲ ਹੋ ਰਹੀ ਹੈ।
ਹਾਂ, ਕੀ ਕਾਰਨ ਦੱਸੇ ਜਾ ਰਹੇ ਨੇ?
ਦੇਖੋ, ਇੱਕ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਧਾਰਾਲੀ ਵਰਗੇ ਇਲਾਕਿਆਂ 'ਚ ਜਿਹੜਾ ਵਪਾਰਿਕ ਵਿਕਾਸ ਹੋਇਆ, ਮਤਲਬ ਹੋਟਲ ਵਗੈਰਾ ਬਣੇ, ਉਹ ਬਹੁਤ ਤੇਜ਼ੀ ਨਾਲ ਤੇ ਸ਼ਾਇਦ ਬਿਨਾਂ ਪਲਾਨਿੰਗ ਤੋਂ ਹੋਇਆ।
ਅੱਛਾ, ਉਸ ਨਾਲ ਕੀ ਫਰਕ ਪਿਆ?
ਉਸ ਨਾਲ ਇਹ ਹੋ ਸਕਦਾ ਕਿ ਪਾਣੀ ਦੇ ਨਿਕਲਣ ਦੇ ਜਿਹੜੇ ਕੁਦਰਤੀ ਰਸਤੇ ਸੀ, ਨਾਲੇ ਵਗੈਰਾ, ਉਹ ਰੁਕ ਗਏ ਹੋਣ ਜਾਂ ਤੰਗ ਹੋ ਗਏ ਹੋਣ।
ਸਮਝੀ।
ਤੇ ਜਦੋਂ ਫਿਰ ਇੰਨਾ ਜ਼ਿਆਦਾ ਮੀਂਹ ਪਿਆ ਤਾਂ ਪਾਣੀ ਨੂੰ ਨਿਕਲਣ ਦਾ ਰਾਹ ਨਹੀਂ ਮਿਲਿਆ ਤੇ ਉਹਨੇ ਤਬਾਹੀ ਮਚਾ ਦਿੱਤੀ।
ਤੇ ਮੀਂਹ ਇੰਨਾ ਜ਼ਿਆਦਾ ਕਿਉਂ ਪਿਆ? ਮੌਸਮ ਦਾ ਵੀ ਕੋਈ ਖਾਸ ਕਾਰਨ ਸੀ?
ਹਾਂ, ਦੂਜਾ ਵੱਡਾ ਕਾਰਨ ਮੌਸਮ ਹੀ ਹੈ।
ਇਸ ਵਾਰ ਕਹਿੰਦੇ ਨੇ ਕਿ ਮੌਨਸੂਨ ਟਰਫ ਤੇ ਪੱਛਮੀ ਗੜਬੜੀਆਂ, ਇਹ ਦੋਵੇਂ ਸਿਸਟਮ ਇਕੱਠੇ ਐਕਟਿਵ ਸੀ।
ਅੱਛਾ।
ਤੇ ਇਹਨਾਂ ਦੇ ਮਿਲਣ ਨਾਲ ਨਾ ਬਹੁਤ ਹੀ ਜ਼ਿਆਦਾ, ਮਤਲਬ ਐਕਸਟ੍ਰੀਮ ਬਾਰਿਸ਼ ਹੋਈ ਉਸ ਇਲਾਕੇ 'ਚ, ਜਿਸ ਕਰਕੇ ਬੱਦਲ ਫਟਣ ਵਰਗੀ ਘਟਨਾ ਹੋਈ।
ਚਲੋ, ਘਟਨਾ ਤਾਂ ਬਹੁਤ ਭਿਆਨਕ ਸੀ, ਪਰ ਬਚਾਅ ਕਾਰਜ ਵੀ ਫਿਰ ਸ਼ੁਰੂ ਹੋ ਗਏ ਹੋਣੇ?
ਹਾਂਜੀ, ਬਿਲਕੁਲ। ਕਈ ਏਜੰਸੀਆਂ ਨੇ ਫੌਰਨ ਕੰਮ ਸ਼ੁਰੂ ਕੀਤਾ। ਭਾਰਤੀ ਫੌਜ ਦੀ ਉੱਥੇ ਆਈਬੈਕਸ ਬ੍ਰਿਗੇਡ ਹੈ, ਉਹਨਾਂ ਨੇ ਮੋਰਚਾ ਸੰਭਾਲਿਆ।
ਤੇ NDRF, SDRF?
ਹਾਂ, NDRF ਤੇ SDRF ਦੀਆਂ ਟੀਮਾਂ, ITBP ਦੇ ਜਵਾਨ, ਉੱਤਰਾਖੰਡ ਪੁਲਿਸ ਤੇ ਸਥਾਨਕ ਲੋਕ ਵੀ ਸਾਰੇ ਮਿਲ ਕੇ ਲੱਗ ਗਏ।
ਕੁਝ ਲੋਕਾਂ ਨੂੰ ਬਚਾਇਆ ਵੀ ਗਿਆ?
ਜੀ, ਸ਼ੁਰੂਆਤੀ ਖਬਰਾਂ ਮੁਤਾਬਿਕ 130 ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਸੀ। ਫੌਜ ਨੇ ਤਾਂ ਕਹਿੰਦੇ 150 ਦੇ ਕਰੀਬ ਜਵਾਨ, ਟਰੈਕਰ ਕੁੱਤੇ, ਡਰੋਨ, ਮਸ਼ੀਨਰੀ ਸਭ ਕੁਝ ਲਗਾ ਦਿੱਤਾ ਸੀ। NDRF, SDRF ਦੀਆਂ ਵੀ ਕਈ ਟੀਮਾਂ ਭੇਜੀਆਂ ਗਈਆਂ। ITBP ਵੀ ਪੂਰੀ ਮਦਦ ਕਰ ਰਹੀ ਸੀ।
ਤੇ ਹੈਲੀਕਾਪਟਰ ਵਗੈਰਾ ਦੀ ਵਰਤੋਂ? ਪਹਾੜੀ ਇਲਾਕਾ ਹੈ।
ਹਾਂ, ਹਵਾਈ ਸੈਨਾ ਦੇ ਹੈਲੀਕਾਪਟਰ ਤਿਆਰ ਸੀ, ਪਰ ਦਿੱਕਤ ਉਹੀ ਸੀ, ਮੌਸਮ ਬਹੁਤ ਖਰਾਬ ਸੀ। ਜਦੋਂ ਤੱਕ ਮੌਸਮ ਥੋੜਾ ਸਾਫ਼ ਨਹੀਂ ਹੁੰਦਾ, ਉਡਾਨ ਭਰਨੀ ਔਖੀ ਸੀ।
ਤੇ ਮੁੱਖ ਮੰਤਰੀ ਧਾਮੀ ਵੀ ਪਹੁੰਚੇ ਸੀ?
ਹਾਂਜੀ, ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਹਵਾਈ ਸਰਵੇਖਣ ਕੀਤਾ ਤੇ ਉਹ ਲਗਾਤਾਰ ਰਾਹਤ ਕਾਰਜਾਂ ਦੀ ਨਿਗਰਾਨੀ ਕਰ ਰਹੇ ਸਨ।
ਪਰ ਇਹ ਸਾਰਾ ਕੰਮ ਬਹੁਤ ਮੁਸ਼ਕਿਲ ਰਿਹਾ ਹੋਣਾ ਨਾ?
ਬਹੁਤ ਜ਼ਿਆਦਾ। ਸਭ ਤੋਂ ਵੱਡੀ ਚੁਣੌਤੀ ਤਾਂ ਲਗਾਤਾਰ ਪੈ ਰਿਹਾ ਮੀਂਹ ਹੀ ਸੀ। ਉਹਦੇ ਨਾਲ ਹੋਰ ਜ਼ਮੀਨ ਖਿਸਕਣ ਦਾ ਡਰ ਬਣਿਆ ਰਹਿੰਦਾ।
ਹਾਂ, ਉਹ ਤਾਂ ਹੈ।
ਫਿਰ ਸੜਕਾਂ ਟੁੱਟੀਆਂ ਹੋਈਆਂ ਸੀ, ਪਹਾੜੀ ਮੁਸ਼ਕਿਲ ਇਲਾਕਾ, ਟੀਮਾਂ ਨੂੰ ਘਟਨਾ ਵਾਲੀ ਥਾਂ ਤੱਕ ਪਹੁੰਚਣ 'ਚ ਹੀ ਬਹੁਤ ਸਮਾਂ ਲੱਗ ਰਿਹਾ ਸੀ। ਕਈ ਟੀਮਾਂ ਤਾਂ ਰਸਤੇ 'ਚ ਹੀ ਫਸ ਗਈਆਂ ਸੀ ਜ਼ਮੀਨ ਖਿਸਕਣ ਕਰਕੇ।
ਤੇ ਮੌਸਮ ਵਿਭਾਗ ਦੀ ਚੇਤਾਵਨੀ ਵੀ ਸੀ ਸ਼ਾਇਦ?
ਹਾਂ, ਉਹਨਾਂ ਨੇ ਕਿਹਾ ਸੀ ਕਿ 10 ਅਗਸਤ ਤੱਕ ਹੋਰ ਮੀਂਹ ਪੈ ਸਕਦਾ ਹੈ। ਇਸ ਨਾਲ ਚਿੰਤਾ ਹੋਰ ਵੱਧ ਗਈ ਸੀ।
ਕੇਂਦਰ ਸਰਕਾਰ ਤੇ ਹੋਰ ਵੱਡੇ ਲੀਡਰਾਂ ਦਾ ਕੀ ਰਿਐਕਸ਼ਨ ਰਿਹਾ?
ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਸਭ ਨੇ ਸਥਿਤੀ ਦਾ ਜਾਇਜ਼ਾ ਲਿਆ, ਦੁੱਖ ਪ੍ਰਗਟ ਕੀਤਾ ਤੇ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ। ਯੂਪੀ ਦੇ ਮੁੱਖ ਮੰਤਰੀ, ਰਾਹੁਲ ਗਾਂਧੀ, ਸਥਾਨਕ ਸਾਂਸਦ ਅਨਿਲ ਬਲੂਨੀ, ਸਭ ਨੇ ਸੰਪਰਕ ਕੀਤਾ।
ਮਤਲਬ ਸਿਆਸੀ ਪੱਧਰ ਤੇ ਵੀ ਇਸ ਨੂੰ ਗੰਭੀਰਤਾ ਨਾਲ ਲਿਆ ਗਿਆ?
ਬਿਲਕੁਲ। ਗ੍ਰਹਿ ਮੰਤਰਾਲੇ ਨੇ ਹੋਰ ਟੀਮਾਂ ਭੇਜਣ ਦੇ ਨਿਰਦੇਸ਼ ਵੀ ਦਿੱਤੇ ਸੀ। ਜ਼ਿਲ੍ਹਾ ਪ੍ਰਸ਼ਾਸਨ ਨੇ ਐਮਰਜੈਂਸੀ ਨੰਬਰ ਜਾਰੀ ਕੀਤੇ ਤੇ ਲੋਕਾਂ ਨੂੰ ਅਪੀਲ ਕੀਤੀ ਕਿ ਨਦੀਆਂ ਤੋਂ ਦੂਰ ਰਹਿਣ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਉੱਤਰਾਕਾਸ਼ੀ 'ਚ ਬੱਦਲ ਫਟਣ ਨਾਲ ਇੱਕ ਬਹੁਤ ਵੱਡੀ ਤਰਾਸਦੀ ਵਾਪਰੀ ਹੈ।
ਹਾਂਜੀ, ਜਾਨੀ ਤੇ ਮਾਲੀ ਨੁਕਸਾਨ ਬਹੁਤ ਹੋਇਆ। ਬਚਾਅ ਕਾਰਜ ਬਹੁਤ ਵੱਡੇ ਪੱਧਰ ਤੇ ਚਲਾਏ ਗਏ, ਭਾਵੇਂ ਕਿ ਮੌਸਮ ਤੇ ਇਲਾਕੇ ਦੀਆਂ ਚੁਣੌਤੀਆਂ ਬਹੁਤ ਜ਼ਿਆਦਾ ਸੀ।
ਤੇ ਇਹ ਗੱਲ ਵੀ ਸਾਹਮਣੇ ਆਈ ਕਿ ਸ਼ਾਇਦ ਬੇਤਰਤੀਬਾ ਵਿਕਾਸ ਤੇ ਮੌਸਮ 'ਚ ਬਦਲਾਅ, ਇਹ ਮਿਲ ਕੇ ਅਜਿਹੀਆਂ ਆਫਤਾਂ ਨੂੰ ਹੋਰ ਖਤਰਨਾਕ ਬਣਾ ਰਹੇ ਨੇ।
ਬਿਲਕੁਲ। ਇਹ ਘਟਨਾ ਇੱਕ ਵਾਰ ਫਿਰ ਸਾਨੂੰ ਯਾਦ ਦਿਵਾਉਂਦੀ ਹੈ ਕਿ ਪਹਾੜੀ ਖੇਤਰ ਕਿੰਨੇ ਸੰਵੇਦਨਸ਼ੀਲ ਹੁੰਦੇ ਨੇ।
ਸਹੀ ਕਿਹਾ। ਤੇ ਇਹ ਸੋਚਣ ਵਾਲੀ ਗੱਲ ਹੈ ਕਿ ਹਿਮਾਲਿਆ ਵਰਗੇ ਖੇਤਰਾਂ 'ਚ ਤਰੱਕੀ ਜ਼ਰੂਰੀ ਹੈ, ਪਰ ਵਾਤਾਵਰਣ ਦੀ ਸੰਭਾਲ ਨਾਲ ਇਸ ਦਾ ਸੰਤੁਲਨ ਬਣਾਉਣਾ ਕਿੰਨਾ ਜ਼ਰੂਰੀ ਹੈ। ਸ਼ਾਇਦ ਇਸੇ ਨਾਲ ਹੀ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਦੇ ਅਸਰ ਨੂੰ ਕੁਝ ਘੱਟ ਕੀਤਾ ਜਾ ਸਕੇ।